ਅਮੀਰੀ ਦੋ ਤਰ੍ਹਾਂ ਦੀ ਹੁੰਦੀ ਜੇ, ਅਮੀਰੀ ਦੋ ਤਰ੍ਹਾਂ ਦੀ। ਇੱਕ ਬੈਰੂਨੀ ਦੌਲਤ ਹੋਣੀ, ਇਹ 4 ਦਿਨ ਦੀ ਅਮੀਰੀ ਹੈ। ਇੱਕ ਅੰਦਰੂਨੀ ਅਮੀਰੀ ਹੁੰਦੀ, ਜਿਨ੍ਹਾਂ ਦੇ ਕੋਲ ਨਾਮ ਦਾ ਖਜ਼ਾਨਾ ਹੁੰਦਾ, ਉਹਨੂੰ ਕਹਿੰਦੇ ਅੰਦਰੂਨੀ ਅਮੀਰੀ। ਉਹ ਸਿੱਖ ਦੇ ਕੋਲ ਦੋਵੇਂ ਤਰ੍ਹਾਂ ਦੀਆਂ ਅਮੀਰੀਆਂ ਨੇ। ਉਹ ਆਰਥਿਕ ਤੌਰ ਤੇ ਵੀ ਬੜਾ ਸੌਖਾ ਤੇ ਅਧਿਆਤਮਿਕ ਤੌਰ ਤੇ ਵੀ ਉਹਦਾ ਜੀਵਨ ਬੜਾ ਉੱਚਾ ਸੁੱਚਾ ਹੈ। ਉਸ ਨਗਰ ਦੇ ਵਿੱਚ, ਲਾਹੌਰ ਸ਼ਹਿਰ ਵਿੱਚ, ਕਿਉਂਕਿ ਸਮੇਂ ਦੇ ਨਾਲ ਹੁਣ ਸਾਰਾ ਕੁਝ ਅਮੈਂਡ ਹੋ ਗਿਆ, ਬਦਲ ਗਿਆ ਹੈ। ਆਪਾਂ ਪਿੰਡਾਂ ਦੇ ਰਹਿਣ ਵਾਲੇ ਹਾਂ। ਹਰ ਪੁਰਾਣੇ ਪਿੰਡ ਵਿੱਚ ਇੱਕ ਟੱਬਰ ਹੁੰਦਾ ਸੀ, ਜਿਹਨੂੰ ਕਹਿੰਦੇ ਸ਼ਾਹਾਂ ਦਾ ਪਰਿਵਾਰ। ਜਿਹੜੇ ਪੁਰਾਣੇ ਪਿੰਡ ਨੇ ਨਾ, ਤੁਸੀਂ ਜਾ ਕੇ ਤਸਦੀਕ ਕਰ ਲੈਣਾ, ਸ਼ਾਹਾਂ ਦੀ ਪੱਤੀ, ਸ਼ਾਹਾਂ ਦਾ ਪਰਿਵਾਰ, ਉਹਦਾ ਭਾਵ ਹੁੰਦਾ ਸੀ ਵੀ ਉੱਥੋਂ ਦੇ ਲੋਕੀ ਆਪਣੀਆਂ ਆਰਥਿਕ ਲੋੜਾਂ ਉਹਨਾਂ ਲੋਕਾਂ ਕੋਲ ਕਰਦੇ ਸਨ। ਇਹ ਸ਼ਾਹੂਕਾਰ ਹੁੰਦਾ ਸੀ। ਹੁਣ ਬੈਂਕ ਆ ਗਏ ਅੰਗਰੇਜ਼ਾਂ ਦੇ ਜ਼ਮਾਨੇ ਕਰਕੇ। ਇੱਕ ਜਮਾਲ ਨਾਮ ਦਾ ਮੁਸਲਮਾਨ, ਉਹਨੇ ਪਰਦੇਸ ਨੂੰ ਜਾਣਾ ਤੇ ਉਹਨੇ ਮਨ ਵਿੱਚ ਵਿਚਾਰ ਕੀਤੀ ਵੀ ਮੇਰੇ ਘਰ ਪੈਸੇ ਬੜੇ ਪਏ ਤੇ ਬਣਾ ਇਹਨਾਂ ਦੇ ਬਚਾਅ ਵਾਸਤੇ ਇੱਕ ਤਰੀਕਾ ਵੀ ਮੈਂ ਭਾਈ ਪਤੰਗ ਦੇ ਕੋਲ ਅਮਾਨਤ ਰੱਖ ਦਿਆਂ। ਮੈਂ ਗੱਲ ਕਰਨ ਲੱਗਾ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਉਹ ਪੈਸੇ ਉਹਦੇ ਕੋਲ ਰੱਖ ਗਿਆ ਵੀ ਮੈਂ 6 ਮਹੀਨਿਆਂ ਨੂੰ ਆਵਾਂਗਾ। ਪਰਿਵਾਰਕ ਮਜਬੂਰੀਆਂ ਕਰਕੇ, ਲੋੜਾਂ ਕਰਕੇ ਟਾਈਮ ਵੱਧ ਲੰਘ ਗਿਆ ਤੇ ਆਇਆ, ਕਹਿੰਦਾ, ਭਾਈ ਸਾਹਿਬ, ਤੁਹਾਡੇ ਕੋਲ ਕੁਝ ਮਾਇਆ ਲੈਣੀ ਹੈ। ਤੇ ਭਾਈ ਪਤੰਗ ਕਹਿਣ ਲੱਗੇ ਵੀ ਗੁਰਮੁਖਾ, ਮੇਰੇ ਕੋਲ ਮਾਇਆ ਕਿੱਥੋਂ ਆ ਗਈ? ਆਪਾਂ ਗੁਰਮੁਖੋ ਪੰਕਤੀਆਂ ਪੜ੍ਹਦੇ ਹਾਂ, "To err is human" ਅੰਗਰੇਜ਼ੀ 'ਚ, ਤੇ ਆਪਾਂ ਗੁਰਬਾਣੀ ਕਹਿੰਦੇ ਹਾਂ, ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਭੁੱਲਣ ਵਿੱਚ ਕੀਆ ਸਭ ਕੋਈ, ਕਰਤਾ ਆਪ ਨਾ ਭੁੱਲੇ। ਆਪਾਂ ਸਾਰੇ ਭੁੱਲਣ ਵਾਲੇ, ਪਰ ਆਹ ਬਾਪੂ ਨਹੀਂ ਜੇ ਭੁੱਲਦਾ। ਹੁਣ ਉਹਨੇ ਆ ਕੇ ਪੈਸੇ ਮੰਗੇ, ਪੈਸੇ ਬੜੇ ਜ਼ਿਆਦੇ ਸਨ, 500 ਰੁਪਈਆ ਸੀ। ਤੁਹਾਡੇ ਚੋਂ ਕਈਆਂ ਨੇ ਕਹਿਣਾ ਵੀ ਗਿਆਨੀ ਜੀ, 500 ਰੁਪਈਆ ਵੀ ਕੋਈ ਚੀਜ਼ ਹੁੰਦਾ ਹੈ? ਗੁਰਮੁਖੋ, ਆਪਾਂ ਸਿੱਖ ਹਾਂ, ਸਾਡੇ ਬਾਪੂ ਨੇ 20 ਰੁਪਈਆਂ ਦੀ FD ਕਰਾਈ, ਸਾਨੂੰ ਦਿੱਲੀ ਵਾਰ-ਵਾਰ ਮਾਰਨ ਦੀ ਕੋਸ਼ਿਸ਼ ਕਰਦੀ, ਪਰ ਸਾਡੀ FD ਮੁੱਕਦੀ ਨਹੀਂ।